ਕਹਉ ਤਲ ਗੁਰ ਸੇਵੀਐ ਐਹ ਨਿਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹੋ ਕੋਰ ਸਾਹੋ ਝੱਟ ਹੀ ਐ ਤੋਦ ਡਿਠੇ ਸੱਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹ ਦਾ ਸਾਹੋ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾ ਤਿਸ ਸਿਰ ਸਾਹ ਦਾ ਸਾਹੋ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੂਹੀ ਮਹੱਲਾ ਚੌਥਾ ਹਰ ਹਰ ਨਾਮ ਭਜਿਓ ਪੁਰਖੋ ਤਮ ਸਬ ਬਿਨਸੇ ਦਾਲ ਦਧਲ ਘਾ ਪਉ ਜਨਮ ਮਰਣਾ ਮਿਟਿਓ ਗੁਰ ਸਬਦੀ ਹਰ ਅਸਥਿਰ ਸੇਵ ਸੁਖ ਸੰਗਾ ਹਰ ਹਰ ਨਾਮ ਭਜਿਓ ਪੁਰਖोत्तम ਸਭ ਬਿਨ ਸੇ ਦਾਲ ਦਧਲ ਘਾ ਨਾਮ ਮਰਣਾ ਮਿਟਿਓ ਗੁਰ ਸਬਦਿ ਹਰ ਅਸਥਿਰ ਸੀ ਵੇ ਸੁਖ ਸਮਘਾ ਮੇਰੀ ਮਨ ਭਜ ਰਾਮ ਨਾਮ ਅਤਿ ਪਿਰਘਾ ਮੈਂ ਮਨ ਤਨ ਅਰਪ ਤਰਿਓ ਗੁਰ ਆਗੈ ਸਿਰ ਵੀਚ ਲੀਓ ਮੂਲ ਮਹਗਾ ਰਹਾਉ ਨਰਪਤ ਰਾਜੇ ਰੰਗ ਰਸ ਮਾਣ ਹੈ ਬੇ ਨਾਵੇ ਪਕੜ ਖੜੇ ਸਭ ਕਲਘਾ ਤਰਮਰਾਏ ਸਿਰ ਡੰਡ ਲਗਾਣਾ ਫਿਰ ਪਸ਼ੂ ਤਾਨੇ ਹੱਥ ਫਲ ਘਾ ਾਰੇ राख राख जान केرم تمہارے ਸਰਣਾਗਤ પુરਖ ਪ੍ਰਤਪਲਘਾ ਦਰਸ਼ਨ ਸੰਤ ਦੇਹੁ ਸੁਖ ਪਾਵੈ ਪ੍ਰਭ ਲੋਚ ਪੂਰ ਜਨ ਤੁਮ ਘਾ ਤੋਮ ਸਮਰਥ ਪੁਰਖ ਵੱਡੇ ਪ੍ਰਭ ਸੁਆਮੀ ਮੋ ਕਉ ਕੀ ਜੈ ਦਾਨ ਹਰ ਨਿਮ ਘਾ ਜਨ ਨਾਨਕ ਨਾਮ ਮਿਲੈ ਸੁਖ ਪਾਵੈ ਹਮ ਨਾਮ ਵਿਟਹੁ ਸਾਧ ਘੁਮ ਘਾ ਤੁਮ ਸਮਰਥ ਪੁਰਖ ਵੱਡੇ ਪ੍ਰਭ ਸੁਆਮੀ ਮੋ ਕਉ ਕੀ ਜੀ ਦਾਨ ਹਰ ਨਿਮਘਾ ਜਨ ਨਾਨਕ ਨਾਮ ਮਿਲੈ ਸੁਖ ਪਾਵੈ ਹਮ ਨਾਮ ਵਿਟਹਾ ਸਦ ਘੁਮ ਘਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਹੀ ਮਹੱਲਾ ਚੌਥਾ ਹਰ ਹਰ ਨਾਮ ਭਜਿਓ ਪੁਰਖੋ ਤਮ ਸਾਬੇ ਬਿਨਸੇ ਦਾਲ ਦਧਲ ਘਾ ਪਾਉ ਜਨਮ ਮਰਣਾ ਮਿਟਿਓ ਗੁਰ ਸਬਦੀ ਹਰ ਅਸਥਿਰ ਸੇਵ ਸੁਖ ਸਮਘਾ